ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਹੋਵੋਗੇ ਸਾਰੇ ਠੀਕ ਠਾਕ ਜੀ, ਚੜ੍ਹਦੀ ਕਲਾ 'ਚ ਹੋਵੋਗੇ। ਆਏ ਤੇ ਜੀ ਇੱਧਰ ਸੈਣੀਆਂ ਦੇ ਘਰਾਂ ਦੇ ਲਾਗ। ਖੇਤ ਨਰਮ ਜਿਹਾ ਹੀ ਆ ਥੋੜ੍ਹਾ ਜਿਹਾ, ਬਾਕੀ ਵਾਹਣਾ ਪੈਣਾ ਬਾਈ। ਫਿਰ ਇੱਕ ਇੱਧਰ ਤੇ ਇੱਕ ਸਾਈਡ ਤੇ ਬੱਤ ਆ ਜਾਂਦਾ, ਜ਼ਿਆਦਾ ਚੜ੍ਹ ਜਾਂਦਾ। ਫਿਰ ਹੁਣ ਆਏਂ ਆ ਵੀ ਵਾਹ ਕੇ ਪਾੜ ਪਾੜ ਛੱਡ ਦੂੰਗੇ, ਧੁੱਪ ਲੱਗੂਗੀ ਦੁਪਹਿਰੇ ਦੀ। ਬਾਕੀ ਬੀਜੂਗੇ ਤਾਂ ਆਪਾਂ ਕੱਲ੍ਹ ਨੂੰ ਇਹਨਾਂ ਨੂੰ, ਕੱਲ੍ਹ ਨੂੰ ਹੀ ਬੀਜ ਹੋਊਗੇ। ਅੱਜ ਆਪਾਂ 2.5 ਕਿੱਲੇ ਵਾਹ ਦੂੰਗੇ। 1.5 ਕਿੱਲਾ ਉੱਧਰ ਪਰਾਲੀ ਵਾਲੇ ਖੇਤਾਂ 'ਚ ਬੱਤ ਆ ਰਿਹਾ, ਉਹਨੂੰ ਵੀ ਖੋਲ ਦੂੰਗੇ ਪਾੜ ਪਾੜ ਹੈਰੋ ਮਾਰ ਕੇ। ਤਾਂ ਅੱਜ ਦੀ ਯਾਰ ਕੱਲ੍ਹ ਦੀ ਧੁੱਪ ਲਵਾ ਕੇ ਫੇਰ ਬਿਜਾਈ ਕਰੂੰਗੇ ਸ਼ੁਰੂ। ਬਾ ਕੱਢ ਲੈ ਬਾਹਰ ਹੀ। ਸੁੱਖੂ ਵਾਹ ਰਿਹਾ, ਪਾੜ ਪਾੜ ਮਾਰਤੀ ਦੇਖੋ ਤੁਹਾਡੇ ਮੈਂ ਇੱਧਰ। ਬਾਕੀ ਪਰਾਲੀ ਦੇਖੋ, ਊਂ ਤਾਂ ਬੱਤ ਆ ਇੱਧਰ ਤੇ ਦੇਖੋ, ਆਹ ਦੇਖੋ ਉੱਪਰ ਤੇ ਚਿੱਟਾ ਚਿੱਟਾ ਜਿਹਾ ਹੋ ਗਿਆ। ਇੱਧਰ ਘਰਾਂ ਦੇ ਲਾਗ ਨੂੰ ਛਾਵਾ ਜਿਹਾ, ਉੱਧਰ ਨੂੰ ਆ ਨਰਮ ਥੋੜ੍ਹਾ ਜਿਹਾ। ਤੇ ਬਾਕੀ ਉਹ ਹੈ ਟੱਕੀ ਜੀ ਉੱਥੇ ਨੂੰ ਸਫੈਦਿਆਂ ਦੇ ਲਾਗ ਥੋੜ੍ਹਾ ਜਿਹਾ। ਦੇਖਦੇ ਆ ਕਿੱਲੀ ਥੋੜ੍ਹੀ ਜਿਹੀ ਘੱਟ ਕਰਕੇ, ਕਿਹੜੀ ਕਿੱਲੀ ਮੈਂ ਪਾਈ ਵੀ ਨੇ। ਨਟ ਕਿੱਥੇ? ਪਿੱਛੇ ਨੂੰ ਕਰ। ਧੁੱਪ ਹਵਾ ਲਗੇ ਤੇ ਹੀ ਬਣੂਗੇ ਬਾਈ, ਬਾਕੀ ਐਂ ਤਾਂ ਬੱਤੇ ਨਹੀਂ ਆਉਂਦੇ, ਚਾਹੇ ਹਫ਼ਤਾ ਪਏ ਰਹਿਣ ਦੀਏ ਤਾਂ ਵੀ ਨਹੀਂ, ਫਿਰ ਇੱਕ ਸਾਈਡ ਤੇ ਚੜ੍ਹ ਜੂਗੇ। ਇਹੋ ਜਿਹੀ ਖੇਤ ਆ ਇਹ। ਫੋਰ ਪਰਾਲੀ ਜੀ ਕਰਕੇ ਹੀ ਲੋਟ ਆਉਂਗੇ। ਦੇਖੋ ਪਰਾਲੀ ਕਿੰਨੀ ਹੈ ਇਹਦੇ ਮਾ, ਦੇਖੋ ਪਰਾਲੀ ਬਹੁਤ ਹੈ ਇਹਦੇ ਮਾ, ਉੱਪਰ ਪਈ ਆ। ਉਦਣ ਥੋੜ੍ਹਾ ਖੇਤ ਸੁੱਕਾ ਤਾ, ਸੁਪਰ ਸੀਡਰ ਲੱਗਿਆ ਨਹੀਂ ਸਵਾਰ ਕੇ, ਤਾਂ ਇਸ ਕਰਕੇ ਪਰਾਲੀ ਬਹੁਤ ਹੈ ਇਹਦੇ ਵਿੱਚ। ਪਰਾਲੀ ਕਰਕੇ ਵੀ ਥੋੜ੍ਹਾ ਜਿਹਾ ਆਪਾਂ ਨੂੰ ਗਿੱਲ ਜ਼ਿਆਦਾ 'ਚ ਬੋਣਾ ਪੈਣਾ ਇਹ, ਘੱਟ ਗਿੱਲ 'ਚ ਫਿਰ ਇਹ ਗਿੱਲ ਖਿੱਚਦੀ ਹੈ ਬਈ ਪਰਾਲੀ, ਜੰਮਦੀ ਨਹੀਂ ਫਿਰ ਕਣਕ, ਪੂਰੀ ਗਿੱਲ 'ਚ ਜੰਮੂਗੀ।
ਜਿਹੜੇ ਵਿੱਚ ਕਿਸਾਨ ਭਰਾ ਆਪਣੇ ਕਹਿੰਦੇ ਵੀ ਜੰਮਦੀ ਨਹੀਂ ਹੈ ਸੁਪਰ ਸੀਡਰ ਗੈਲ ਬੀਜੀ ਵੀ, ਐਂ ਹੋ ਗਿਆ, ਫਲਾਣਾ ਹੋ ਗਿਆ, ਉਹ ਵਿੱਚ ਕਾਰਨ ਇਹਦਾ ਪਰਾਲੀ ਦਾ ਵੀ ਹੁੰਦਾ ਬਈ। ਜੇ ਪਰਾਲੀ ਜ਼ਿਆਦਾ ਹੋਊਗੀ, ਇਹ ਗਿੱਲ ਚੂਸ ਜਾਂਦੀ ਹੈ। ਕੁਛ ਦਾਣਾ ਪਰਾਲੀ ਪਰ ਆ ਗਿਆ ਜਿਹੜਾ, ਉਹ ਨਹੀਂ ਜੰਮਦਾ। ਤਾਂ ਇਸ ਕਰਕੇ ਆਪਾਂ ਇਹਨੂੰ ਕਰਕੇ ਪਾੜ ਦੂਰ ਹੈਰੋਂ ਦੀ, ਫਿਰ ਆਪਾਂ ਪਾੜ ਸੁਪਰ ਸੀਡਰ ਮਾਰ ਕੇ ਫਿਰ ਬੀਜ ਕਰੂੰਗੇ ਆਪਾਂ, ਤਾਂ ਫਿਰ ਲੋਟ ਆਨੇ ਆ ਖੇਤ ਬਈ। ਡੱਕਰ ਧਰਤੀ ਮਾ ਇਸ ਤਰ੍ਹਾਂ ਵਾਹ ਵਾਹੀ ਜ਼ਿਆਦਾ ਕਰਨੀ ਪੈਂਦੀ ਹੈ, ਨਹੀਂ ਸਾਨੂੰ ਕਿਆ ਚਾਅ ਹੈ ਜ਼ਿਆਦਾ ਤੇਲ ਫੂਕਣੇ ਦਾ। ਉੱਧਰ ਕਰਾਲੀ ਕੰਨੀ ਛੋਟੇ ਖੇਤ ਆ, ਉਹਨਾਂ ਮਾ ਆਪਾਂ ਨੇ ਪਾੜ ਪਾੜ ਹੈਰੋਂ ਮਾਰ ਕੇ ਬਹੁਤ ਇੱਕ ਹਵਾ ਲਵਾਣੇ ਵਾਸਤੇ ਵਾਹਣੇ ਪੈਣੇ ਹੈਰੋਂ ਗੈਲ ਮਾੜੀ ਮੋਟੀ, ਜਾਂ ਟਿੱਲਰ ਮਾਰਨੇ ਪਊਂਗੇ, ਫੁੱਲਣੇ ਕਰਨੇ ਪਊਂਗੇ। ਨਹੀਂ ਤਾਂ ਉੱਧਰ ਤਾਂ ਚਾਹੇ ਬਿਨਾਂ ਹੈਰੋਂ ਮਾਰੇ ਤੇ ਵੀ ਬੀਜ ਦੇ ਬਈ, ਕੋਈ ਲੋੜ ਨਹੀਂ। ਛੋਟੇ ਖੇਤ ਹੈ, ਸੁਪਰ ਸੀਡਰ ਗੈਲ ਇਸ ਤਰ੍ਹਾਂ ਹੀ ਬਣ ਜਾਣੇ ਉਹ ਤਾਂ ਪਾੜ 'ਚ, ਕਿਉਂ ਪਹਿਲਾਂ ਆਪਾਂ ਨੇ ਪਾੜ ਕਰਿਆ ਬਾਈ ਇਹ ਸੁਪਰ ਸੀਡਰ। ਚਲੋ ਬਾਕੀ ਦੇਖਦੇ ਆਂ, ਜਿਸ ਤਰ੍ਹਾਂ ਵੀ ਹੋਊਗਾ ਪ੍ਰੋਗਰਾਮ, ਉਸ ਤਰ੍ਹਾਂ ਕਰੂੰਗੇ। ਜੇ ਚੱਲ ਗਈ ਪਛਵਾ ਜੀ ਅੱਜ, ਸ਼ਾਇਦ ਅੱਜੇ ਬਣ ਜਾਵੇ ਫਿਰ ਤਾਂ। ਜੇ ਪਛਵਾ ਨਾ ਚੱਲੀ, ਧੁੱਪ ਧੱਪ ਗੈਲ ਤਾਂ ਫਿਰ ਇਹੀ ਜੋ ਧੁੱਪ ਲੱਗਦੀ ਬਈ, ਪਤਾ ਹੀ ਹੈ ਤੁਹਾਨੂੰ। ਜਦ ਤੱਕ ਪਛਵਾ ਨਹੀਂ ਚੱਲਦੀ, ਜਦ ਤੱਕ ਨਹੀਂ ਖੇਤ ਭੁਰਦਾ ਹੈ ਸਵਾਰ ਕੇ, ਕਿਉਂ ਥੋੜਾ ਨਰਮ ਜ਼ਿਆਦਾ ਹੈ ਬਈ ਕਿਤੇ ਕਿਤੇ ਨੂੰ। ਬਾਕੀ ਆ ਦੇਖੋ, ਐਨ ਗਾਰਾ ਗਿੱਲ ਪਈ ਹੈ, ਦੇਖੋ ਆ ਦੇ, ਮਤਲਬ ਹਵਾ ਧੁੱਪ ਲੱਗ ਕੇ ਐਨ ਭੁਰ ਜੂਗਾ ਫਿਰ ਇਹ, ਦੇਖੋ। ਲਓ ਜੀ, ਪਹੁੰਚ ਗਏ ਕਰਾਲੀ ਵਾਲੇ ਖੇਤਾਂ 'ਚ। ਤੇ ਇੱਧਰ 1.5 ਕਿੱਲਾ ਤਿਆਰ ਹੋ ਜਾਣਾ ਬਾਈ। ਪਾੜ ਪਾੜ ਹੈਰੋਂ ਮਾਰ ਦੇਣੀ ਇੱਧਰ ਵੀ ਦੇਖੋ। ਪਰ ਇੱਧਰ ਆਏਂ ਆ ਬਈ, ਪਾੜ ਪਾੜ ਵਿੱਚ ਦੇਖੋ ਸ਼ੱਕਰ ਬਣ ਰਹੀ ਹੈ, ਇਹੀ ਜੀ ਮਿੱਟੀ ਹੈ, ਬਹੁਤ ਛੋਟੀ ਧਰਤੀ ਹੈ। ਪਰਾਲੀ ਦਾ ਦੇਖ ਲਓ, ਪਤਾ ਵੀ ਨਹੀਂ ਲੱਗਦਾ ਵੀ ਪਰਾਲੀ ਹੈ ਤੀ ਨਾ ਵਾ, ਗਲ ਗੁਲ ਗਈ ਦੇਖ ਲਓ। ਆਹ ਦੇਖੋ ਕਿਆ ਮੱਤ ਮਰੀ ਪਈ ਪਰਾਲੀ ਦੀ। ਆਹ ਦੇਖੋ, ਹੁਣ ਆਏਂ ਇਹਦਾ ਜਾਂ ਵਿੱਚ ਵੱਜਣਾ ਸੁਪਰ ਸੀਡਰ, ਸਭ ਤੋੜ ਫੋੜ ਦੇਣੀ ਆ। ਬਾਕੀ ਨਰੈਣ ਸਵਾਰ ਰਿਹਾ, ਲਾਗਾਂ ਲੂਗਾਂ ਡੌਲਾਂ ਪਾ ਜਿਹੜੀ ਬੁੱਟੀ ਬਾਟੀ ਖੜੀ ਆ, ਮਹਾਂ ਸਭ ਵੱਢਦੇ ਆ। ਵਿੱਚ ਬੁੱਟੀ ਜੀ ਕਬਾੜਾ ਜਿਹਾ ਬਹੁਤ ਖੜਿਆ ਬਾਈ, ਵੱਢਦੇ ਮਹਾਂ ਇਹਨੂੰ।
ਇੰਨਾ ਅੱਗੇ ਹੋ ਜਾਊਗਾ ਫੇਰ ਕਿੱਲਾ 2 ਕਿੱਲਾ। ਇੰਨਾ ਇਹਨੂੰ ਬੀਜੂਗੇ 2.5 ਕਿੱਲਿਆਂ ਨੂੰ। ਉੱਪਰ ਤੇ ਥੱਲੇ ਨੂੰ ਇਹ ਲੱਗ ਜੂਗੇ ਬੀਜ ਦੇਵੇ ਕੱਲ੍ਹ ਨੂੰ। ਫਿਰ ਇਹਨਾਂ ਤੇ ਬਾਅਦ ਫਿਰ ਆਹ 1.5 ਕਿੱਲਾ ਤੇ ਉਹ ਕਿੱਲਾ ਉਹਨਾਂ ਨੂੰ ਖੋਲੂਗੇ। ਲਓ ਜੀ, ਸੁਖਮਨ ਲਿਆਇਆ ਫਾਲੇ ਜੋੜ ਕੇ। ਮਾ ਫਾਲੇ ਮਾਰ ਦੇ ਪਾੜ ਪਾੜ ਦੇ। ਫਾਲੇ ਮਾਰ ਕੇ ਮਾ ਹਵਾ ਛੇਤੀ ਲੱਗ ਜੂਗੀ। ਹੈਰੋਂ ਚ ਬੰਦ ਜੇ ਹੋ ਜਾਂਦੇ ਬਾਈ ਇਹਨਾਂ ਮਾ, ਫਿਰ ਡੌਲਾਂ ਜੀਆਂ ਵਿੱਚ ਨੂੰ ਹਵਾ, ਧੁੱਪ ਹਵਾ ਸਵਾਰ ਕੇ ਲੱਗ ਜਾਂਦੀ ਹੈ। ਗੱਲ ਪਲਟੀ ਜੀ ਵੱਜ ਜੂਗੀ। ਤੇ ਇੱਕ ਤਾਂ ਹੈਰੋਂ ਮਾਰੀ ਵੀ ਆ ਇਹਦੇ ਵਿੱਚ, ਇਹਦੇ ਚ ਮਾਰ ਦੇਣੇ ਆਪਾਂ ਨੇ ਪਾੜ ਪਾੜ ਦੇ। ਪਿੱਛੇ ਦੇਖੋ ਦੇ। ਤੇ ਇੱਕ ਉਹ ਅੱਗੇ ਜਿਹੜਾ ਬਾਹਣੇ ਨੂੰ ਪਿਆ ਹੋਰ, ਉਹਦੇ ਮੈਂ ਦੇਖੂਗੇ ਮਾਰ ਕੇ ਪਾੜ ਪਾੜ ਦੇ, ਜੇ ਬਣ ਗਈ ਗੱਲ। ਉੱਪਰ ਚੱਕ ਲੈ ਥੋੜੇ ਜੇ। ਲਓ ਜੀ, ਸਵਾਗਤ ਹੈ ਜੀ ਅਗਲੇ ਦਿਨ ਦੀ ਸਵੇਰ ਦਾ। ਟਾਈਮ ਲਗਭਗ 10 ਵੱਜ ਚੁੱਕੇ ਬਾਈ। ਤੇ ਕੱਲ੍ਹ ਸ਼ਾਮ ਨੂੰ ਆਪਾਂ ਨੂੰ ਤਕਰੀਬਨ ਹਨੇਰਾ ਜਿਹਾ ਹੀ ਹੋ ਗਿਆ ਤਾ। ਆਹ ਤਾਂ ਬੀਜ ਗਏ ਤੇ ਆਪਾਂ ਕੱਲ੍ਹ ਜਿਹੜਾ ਵਾਹਿਆ ਤਾ ਸਵਾ ਕਿੱਲਾ। ਤੇ ਅੱਜ ਆਪਾਂ ਨੇ 2.5 ਕਿੱਲੇ ਇਹ ਵਾਲੇ ਖੋਲ ਤੇ ਪਾੜ ਪਾੜ ਹੈਰੋਂ ਮਾਰਤੀ। ਉਹ ਦੇਖੋ ਪਰਲੇ ਮਾ ਵੀ ਕਿੱਲੇ ਮਾ ਲੰਬੇ ਮਾ ਮਾਰਤੀ ਹੈਰੋਂ, ਉਹ ਤੁਹਾਡੇ ਮਾ ਪਰਲੇ ਮਾ ਵੀ ਮਾਰਤੀ ਹੈਰੋਂ। ਤੇ ਬਾਕੀ ਆ ਰਹਿ ਗਿਆ ਅੱਧਾ ਕਿੱਲਾ, ਇਹਤੇ ਬਾਅਦ ਹੈ ਅੱਧੇ ਕਿੱਲੇ ਮਾ ਮਾਰੂਗਾ। ਇੱਥੇ ਕਿਆ ਨਰਮ ਹੈ ਜ਼ਿਆਦਾ। ਬਾਕੀ ਉਹ ਗੰਨੇ ਦੇ ਲਾਗ ਲਾਗ ਬਹੁਤ ਗਿੱਲਾ ਬਾਈ, ਬੜੀ ਔਖੀ ਹੈਰੋਂ ਮਾਰੀ। ਟਰੈਕਟਰ ਦੂਏ ਗੇਅਰ ਵਿੱਚ ਪਾ ਕੇ ਹੈਰੋਂ ਬੰਦ ਜੀ ਕਰਕੇ ਲਿਫਟ ਚੱਕ ਕੇ ਗੰਨੇ ਦੇ ਲਾਗ ਲਾਗ 2.5 ਕਿੱਲਿਆਂ ਦੀ ਹਲਾਈ, 2 ਕਿੱਲਿਆਂ ਦੀ। ਉਹ ਇੱਧਰ ਵਾਲੀ ਤਾਂ ਚੱਲ ਧੁੱਪ ਲੱਗ ਜਾਂਦੀ ਇੱਧਰ ਦੇ। ਕਿੱਲੇ ਦੀ ਉਹ ਹੋ ਗਈ, ਕਿੱਲੇ ਦੀ ਉਹ ਹੋ ਗਈ। ਬਹੁਤ ਔਖੇ ਗੇੜੇ ਮਾਰੇ ਬਈ ਹੈਰੋਂ ਦੇ। ਨਰਮ ਪਿਆ ਦਾ ਲਾਗ ਲਾਗ ਇੱਕ ਹਲਾਈ ਐਨ ਗਾਰੇ ਵਰਗੀ। ਤੇ ਬਾਕੀ ਮਾ ਪਾੜ ਪਾੜ ਦੀ ਹੈਰੋਂ ਮਾਰਦੇ ਨਾ, ਮਾ ਧੁੱਪ ਲੱਗ ਜੂਗੀ, ਹਵਾ ਹੁਵਾ ਚੱਲ ਗਈ ਜੇ ਹਵਾ ਲੱਗ ਜੂਗੀ। ਇਹਦਾ ਸਿਉਟੇ ਆ ਖੋਲ ਕੇ ਬਈ ਐਨ ਵਧੀਆ ਬਣ ਜਾਂਦੇ। ਉਹ ਦੇਖੋ ਉੱਥੇ ਨੂੰ ਗਿੱਲਾ ਜਾ ਨਰਮ ਜਾ ਟਾਕੀ ਜ਼ਿਆਦਾ, ਤਾਂ ਪਰਾਲੀ ਪਰੂਲੀ ਜ਼ਿਆਦਾ ਹੈ, ਸਲਿੱਪ ਜ਼ਿਆਦਾ ਮਾਰ ਰਿਹਾ। ਇੱਕ ਉਹ ਸਫੈਦਾਂ ਦੇ ਲਾਗ ਉੱਧਰ ਛਾਵਾ ਹੈ, ਇੱਧਰਲੀ ਸਾਈਡ ਮਾ ਇੱਕ ਕਨਾਲ ਦੀ ਹਲਾਈ ਹੈ, ਉਹ ਗਿੱਲੀ ਪਈ ਹੈ। ਉਹਨੂੰ ਤਾਂ ਕਿੱਲੇ ਨੂੰ ਬਾਅਦ 'ਚ ਦੇਖੂਗੇ, ਪਰਾਂ ਘਰਾਂ ਕੰਨੀ ਨਿਬੇੜ ਕੇ ਉੱਧਰ ਪਏ ਹਲੇ ਆਪਣੇ ਮਾ ਬੀਜਣੇ ਨੂੰ 3.5, 4, 4 ਕਿੱਲੇ ਉੱਧਰ ਪਏ ਬੀਜਣੇ ਨੂੰ ਹਲੇ। 4 ਕਿੱਲਿਆਂ ਵਿੱਚ ਤੇ ਆਪਾਂ ਨੇ ਤਕਰੀਬਨ ਡੇਢ ਡੇਢ ਕਿੱਲਾ ਅੱਜ ਬੀਜ ਦੇਣਾ। ਤੇ ਬਾਕੀ ਜਿਹੜੇ ਰਹਿ ਜੂਗੇ ਉਹਨਾਂ ਨੂੰ ਥੋੜਾ ਨਰਮ ਜੇ ਹੈ, ਇੰਨਾ ਹੋ ਜੂਗੇ ਉਹ ਵੀ ਬੱਤਰ, ਇੰਨਾ ਇਹਨਾਂ ਨੂੰ ਹਵਾ ਹੁਵਾ ਲੱਗ ਕੇ ਇੰਨਾ ਇਹ ਬੀਜੂਗੇ ਆਪਾਂ 2.5 ਕਿੱਲੇ ਉਰੇ, ਇੰਨਾ ਉੱਧਰ ਬੱਤ ਆ ਜੂਗੇ। ਇੱਕ ਥੋੜਾ ਦਾ ਬੱਤ ਜਿਹਾ ਹੈਗਾ ਆਇਆ ਵਾ, ਫਿਰ ਰਸਤਾ ਨਹੀਂ ਰਹਿਣਾ ਜੋ ਬੀਜ ਤੇ ਆਪਾਂ ਨੇ ਪਹਿਲਾਂ ਬਰਸੀਨ ਦੇ ਲਾਗ ਵਾਲਾ। ਤਾਂ ਇਸ ਕਰਕੇ ਬਸ ਉਹਨੂੰ ਵੀ 2 ਦਿਨ ਬਾਅਦ ਹੀ ਛੇੜੂਗੇ। ਅੱਜ ਬੀਜੂਗੇ ਆਪਾਂ ਉਹ ਜਿਹੜਾ ਘਰਾਂ ਦੇ ਲਾਗ ਵਾਹਿਆ ਤਾਂ ਕੱਲ ਆਪਾਂ ਨੇ, ਉਹ ਵਾਲਾ ਬੀਜ ਦੂੰਗੇ ਅੱਜ। ਤੇ ਬਾਕੀ ਫਿਰ ਇਹਨਾਂ ਨੂੰ ਵੀ ਕੱਲ ਨੂੰ ਨਹੀਂ ਬੀਜਦੇ ਬਈ ਆਪਾਂ, ਕੱਲ ਨੂੰ ਧੁੱਪ ਲਵਾਉਂਗੇ ਇਹਨਾਂ ਦੀ ਕੱਲ ਦੀ ਹੋਰ, ਕਿ ਨਰਮ ਜ਼ਿਆਦਾ ਹੈ, ਗਿੱਲੇ ਜ਼ਿਆਦਾ ਹੈ ਥੋੜੇ ਜਿਹੇ। ਪਰਸੋਂ ਨੂੰ ਬੀਜੂਗੇ, ਅੱਜ ਦੀ ਯਾਰ ਕੱਲ ਦੀ 2 ਦਿਨ ਦੀ ਧੁੱਪਾਂ ਲਵਾ ਕੇ, ਪਰਸੋਂ ਨੂੰ ਵੀ ਧੁੱਪ ਲਵਾ ਕੇ ਇਹਨਾਂ ਨੂੰ ਫਿਰ ਦੁਪਹਿਰੇ ਬਾਅਦ ਬੀਜ ਦੂੰਗੇ। ਆਹ ਦੇਖੋ ਉਰੇ ਨੂੰ ਟਾਕੀ, ਇੱਧਰ ਗੰਨੇ ਕਰਕੇ ਧੁੱਪ ਨਹੀਂ ਲੱਗਦੀ ਸਵੇਰ ਟਾਈਮ, ਕਿੰਨਾ ਫਰਕ ਹੈ ਇੰਨੇ ਦਾ ਹੀ ਦੇਖ ਲਓ, ਨਰਮ ਹੈ ਥੋੜੀ ਜਿਹੀ। ਬਾਕੀ ਅੱਧਾ ਕਿੱਲਾ ਰਹਿ ਗਿਆ, ਅੱਧੇ ਕਿੱਲੇ ਮੈਂ ਮਾਰ ਕੇ ਪਾੜ ਦੀ ਹੈਰੋਂ, ਫਿਰ ਟਿੱਲਰ ਲਿਆਨੇ, ਫਿਰ ਟਿੱਲਰ ਮਾਰ ਦੂੰਗਾ ਨਾ ਮੈਂ ਪਾੜ ਦੇ। ਟਿੱਲਰਾਂ 'ਚ ਜ਼ਿਆਦਾ ਹਵਾ ਲੱਗਦੀ ਹੈ ਬਈ, ਧੁੱਪ ਹਵਾ ਜ਼ਿਆਦਾ ਲੱਗਦੀ ਹੈ, ਕਿਉਂ ਹੈਰੋਂ ਤਾਂ ਬੰਦ ਜਾ ਕਰ ਦਿੰਦੀ ਖੇਤ ਨੂੰ, ਇੰਨੀ ਹਵਾ ਨਹੀਂ ਲੱਗਦੀ ਫਿਰ। ਇਸ ਕਰਕੇ ਫਾਲੇ ਮਾਰ ਦੂੰਗੇ ਪਾੜ ਪਾੜ ਦੇ। ਤੇ ਲੋ ਜੀ, ਜਿਹੜਾ ਆਪਾਂ ਨੇ ਸ਼ਾਮੀ ਬੀਜਿਆ ਤਾਂ ਕੱਲ, ਉਹਦੇ ਵਿੱਚ ਕਰ ਰਹੇ ਆ ਸਪਰੇਅ ਬਈ।
ਇੱਕ ਪੰਪ ਲਾ ਤਿਆ ਪਹਿਲਾਂ, ਦੂਆ ਪੰਪ ਚੱਲ ਰਿਹਾ, ਦੂਆ ਪੰਪ ਲੈ ਕੇ ਗਿਆ। ਤੇ ਇੱਧਰ ਸੁੱਖੂ ਮਾਰ ਰਿਹਾ ਫਾਲੇ ਖੇਤਾਂ ਮਾ, ਮਹਾਂ ਪਾੜ ਪਾੜ ਦੇ ਫਾਲੇ ਮਾਰ ਦੇ। ਗੈਲ ਖੁੰਝੇ ਖਾਂਝੇ ਨਿਕਲ ਜੂਗੇ ਬਈ, ਗੈਲ ਫਾਲਿਆਂ ਗੈਲ ਖੁੱਲ ਜੀ ਜਾਂਦਾ ਖੇਤ ਸਵਾਰ ਕੇ, ਧੁੱਪ ਹਵਾ ਲੱਗਦੀ ਹੈ। ਤੇ ਉੱਦਾਂ ਧੁੱਪਾਂ ਨਹੀਂ ਲੱਗਦੀ ਫਿਰ, ਜੇ ਹੈਰੋਂ ਮਾਰਦੇ, ਹੈਰੋਂ ਤਾਂ ਬੰਦ ਜੀ ਕਰ ਦਿੰਦੀ ਹੈ। ਤੇ ਪਾਣੀ ਦਾ ਨਹੀਂ ਤਾਂ ਆਪਣੇ ਕੋਲ ਹੈ ਜੁਗਾੜ ਬਈ, ਫਿਰ ਆਪਾਂ ਨੇ ਲਿਆਂਦਾ ਪੜੋਸੀ ਪਾ ਤੇ ਆਪਣੇ ਪਾ ਤੇ ਨਲਕਾ। ਦੇਖੋ, ਪਾਈਪਲਾਈਨ ਦਾ ਰੇਜ਼ਰ ਹੈ, ਰੇਜ਼ਰ ਦੇ ਵਿੱਚ ਲਾ ਤੇ ਆਪਾਂ ਨੇ ਇਹ ਦੇਖ ਲਓ। ਪੂਰਾ ਪਾਣੀ ਕੱਢਦਾ ਬਾਈ, ਪ੍ਰੈਸ਼ਰ ਮਾਰਦਾ ਇਹ, ਐਂ ਦੱਬਦੇ ਨਾ ਜਦ ਫੁੱਲ ਪ੍ਰੈਸ਼ਰ ਮਾਰਦਾ, ਇਤਨਾ ਟੁੱਲੂ ਪੰਪ ਮਾਰੇ ਕਰਦਾ। ਪੰਜ ਚਾਰ ਕੁ ਬੁੱਕੀਆਂ ਮਾ ਪੀਪੀ ਭਰ ਦਿੰਦਾ ਪਾਣੀ ਦੀ। ਤੇ ਵਧੀਆ ਕੰਮ ਚੱਲ ਗਿਆ ਆਪਣਾ, ਨਹੀਂ ਆਪਾਂ ਨੂੰ ਟਰਾਲੀ ਮਾ ਪਾਣੀ ਵਾਲੀ ਟੈਂਕੀ ਟੂੰਕੀ ਰੱਖ ਕੇ ਲਿਆਣੀ ਪੈਣੀ ਤੀ ਘਰਾਂ ਤੇ। ਤੇ ਨਾ ਹੀ ਅੱਜ ਲਾਈਟ ਤੀ ਵੀ ਚੱਲ ਲਾਈਟ ਗੈਲ ਉਰੇ ਖੱਡਾ ਖੁੱਡਾ ਭਰ ਲੈਂਦੇ ਆ, ਚੱਲ ਖੱਡਾ ਭਰ ਕੇ ਵੀ ਚੱਲ ਜਾਂਦਾ ਐ ਤਾਂ। ਪਰ ਫਿਰ ਉਰਾ ਗਿੱਲਾ ਗੁੱਲਾ ਜਿਹਾ ਹੋ ਜਾਂਦਾ ਬਈ, ਪਿਛਲੇ ਸਾਲ ਕਰਿਆ ਤਾਂ ਅਸੀਂ, ਖਾਸੀ ਦੂਰ ਤੱਕ ਰਿਸ ਜਾਂਦਾ ਫਿਰ ਪਾਣੀ ਖੁੰਝੇ ਮਾ। ਨਲਕੇ ਗੈਲ ਠੀਕ ਆ, ਨਲਕੇ ਵਾਲਾ ਜੁਗਾੜ। ਮੈਂ ਵੀ ਗਿਆ ਤਾਂ ਸਵੇਰੋਂ ਬਈ, ਗੈਲ ਤਾਂ ਥੈਲੀਆਂ ਲਿਆਇਆ ਤਾਂ ਬੀਜ ਵਾਲੀਆਂ ਸ਼ਹਿਰ ਤੇ, ਤੇ ਨਾਲੇ ਤੇਲ ਦੀ ਲਿਆਏ ਤੇ ਭਰਵਾ ਕੇ ਇੱਕ ਕੈਨੀ। ਤੇ ਦੁਕਾਨ ਇੱਕ ਤੇ ਗਿਆ ਪਹਿਲਾਂ, ਉਹ ਕਹਿੰਦਾ ਬਈ ਕੱਲੇ ਦੇ ਆ, ਕਹਿੰਦਾ ਇੱਕ ਖਤਮ ਹੋ ਗਿਆ, ਹੈ ਨਹੀਂ ਤਾਂ ਇੱਕੇ ਤਾਂ। ਬਾਕੀ ਕਹਿੰਦਾ ਕੱਲ੍ਹ ਨੂੰ ਲੈ ਜਿਓ, ਸਵੇਰ ਨੂੰ ਵੀ ਮੰਗਵਾ ਦਿੰਦਾ ਕਹਿੰਦਾ। ਮੈਂ ਕਿਹਾ ਚੱਲ ਮੰਗਵਾ ਦੇ। ਫਿਰ ਮੈਂ ਹੋਰ ਵੀ ਪੁੱਛਿਆ ਇੱਕ ਦੋ ਦੁਕਾਨ ਪਾ, ਬਾ ਮਿਲਿਆ ਹੀ ਨਹੀਂ ਹੈ ਉਹਨਾਂ ਪਾ ਵੀ। ਪਿਆ ਵੀ ਹੈ ਤਾਂ ਇੱਕ ਪਾ, ਉਹ ਦੂਏ ਤਰ੍ਹਾਂ ਦਾ ਤਾ, ਉਹ ਮੇਰੇ ਪਸੰਦ ਜਿਹਾ ਨਹੀਂ ਆਇਆ। ਉਹ ਕੰਧ ਮਾ ਲੱਗਣੇ ਵਾਲਾ ਤਾ ਅਕਸਰ, ਇਹ ਉਰੇ ਪਲੇਟਾਂ ਤੀਆਂ ਮਾ। ਬਈ ਐਂ ਖੁੱਲ ਖੱਲ ਜਾਂਦਾ, ਰਿਪੇਅਰ ਹੋ ਜਾਂਦਾ ਜੇ ਕੱਲ੍ਹ ਨੂੰ ਦਿੱਕਤ ਆਵੇ ਕੋਈ। ਇਸ ਕਰਕੇ ਫਿਰ ਮਹਾਂ ਤੂੰ ਮੰਗਵਾ ਦੇ ਵੀ ਚੱਲ ਕੱਲ੍ਹ ਨੂੰ ਲੈ ਜਾਊਂਗਾ। ਬਾਕੀ ਪਤਾ ਨਹੀਂ ਉਹਦਾ ਵੀ, ਕਿਹਾ ਤਾਂ ਇਹੀ ਤਾਂ ਉਹਨੂੰ ਮਹਾਂ ਵੀ ਵਾਈਟ ਰੰਗ ਵਾਲਾ ਲੈ ਮੰਗਵਾਈ। ਦੇਖੋ ਗਿੱਲਾ ਕਿਸ ਤਰ੍ਹਾਂ ਸਲਿੱਪ ਮਾਰ ਰਿਹਾ ਟਰੈਕਟਰ ਬਾਈ, ਦੇਖੋ ਗਿੱਲਾ ਬਹੁਤ ਹੈ ਗੰਨੇ ਦੇ ਲਾਗ ਲਾਗ। ਆਹ ਦੇਖੋ।
ਚੱਲ ਚੱਲ। ਸੁੱਖੂ ਨੂੰ ਕਿਹਾ ਤਾਂ ਮੈਂ ਕੱਲ੍ਹ ਬਈ, ਮੈਂ ਥੋੜ੍ਹਾ ਜਿਹਾ ਖੂੰਜੇ ਹੌਲੀ ਆਰਾਮ ਤੇ ਕੱਢੇ ਕਰ, ਫਿਰ ਖੂੰਜਾ ਡੂੰਘਾ ਨਹੀਂ ਹੁੰਦਾ ਬਈ। ਜੇ ਲੋਹ ਮਾ ਪਾ ਕੇ ਕੱਢ ਲੈਣਾ ਆਰਾਮ ਤੇ, ਖੂੰਜਾ ਡੂੰਘਾ ਨਹੀਂ ਹੁੰਦਾ ਫਿਰ। ਜੇ ਸਪੀਡ ਮਾ ਕੱਢਦੇ ਆਂ ਆਪਾਂ, ਫਿਰ ਮਿੱਟੀ ਖਿੱਚ ਲੈ ਜਾਂਦੇ ਫਾਲੇ, ਡੂੰਘੇ ਹੋ ਜਾਂਦੇ ਫਿਰ ਖੂੰਜੇ। ਆ ਗਿਆ ਨਰੈਣ ਵੀ ਖਾਲੀ ਕਰਕੇ ਪੰਪ। ਦੋ ਪੰਪ ਲੱਗ ਗਏ, ਤੀਆ ਪੰਪ ਜਾਊਗਾ ਹੁਣ ਆਹ। ਪਾਣੀ ਪਊਗਾ ਹੁਣ ਉਹਦੇ ਗੱਲ ਮੈਨੂੰ ਲੱਗਦੀ। ਬਾਲਟੀ ਲਈ ਆ ਰਿਹਾ। ਦੇਖੋ। ਦੇਖੋ, ਚਲਾ ਕੇ ਦਿਖਾਨੇ ਤੁਹਾਨੂੰ ਹੁਣ ਕਿਸ ਤਰ੍ਹਾਂ ਮਾਰੂਗਾ ਪ੍ਰੈਸ਼ਰ ਪਾਣੀ ਦਾ। ਆਹ ਪੀਪੀ ਮਾ ਪਿਆ ਪਾਣੀ, ਪਾਣੀ ਮਾਰ ਲੈ ਮਾੜਾ ਜਿਹਾ।
ਪਾਣੀ ਤਾਂ
ਆਹੋ। ਘਰਾਂ ਹੀ ਮਾੜਾ ਜਿਹਾ ਸਰਫ ਗੈਲ ਧੋ ਲੈਂਦਾ। ਉਰੀ ਖੱਡੇ ਮਾ ਡੋਲ ਦੇ, ਖੱਡੇ ਮਾ ਡੋਲ ਦੇ ਇਹਨੂੰ। ਬਾਹਰ ਦੇ ਵੀ ਭਰਤੀ ਤੇ ਰੇਤੇ ਮਿੱਟੀ ਗੈਲ। ਹੈਂ? ਉਹ ਮਿੱਟੀ ਦੇਖ, ਬਾਹਰ ਵੀ ਰੇਤਾ ਫਸਿਆ ਪਿਆ ਮਾ ਬਾਹਰ। ਪਾਣੀ ਮਾਰ ਲੈ ਮੈਂ ਇੱਕ ਵਾਰ ਹੋਰ। ਪਾਣੀ ਮਾਰ ਲੈ, ਪਾਣੀ, ਪਾਣੀ, ਪਾਣੀ ਮਾਰ, ਪਾਣੀ। ਅੰਦਰ ਵੀ ਮਿੱਟੀ ਆ ਲਈ। ਇਹ ਬੋਕੀਆਂ ਨੂੰ ਪਾੜ ਦੇਗਾ ਰੇਤਾ ਮਾੜਾ ਚਲੇ ਗਿਆ ਨਾ ਪੰਪ ਮਾ। ਬੋਕੀ ਖਰਾਬ ਕਰ ਦੇਗਾ ਪੰਪ ਕੀ ਪ੍ਰੈਸ਼ਰ। ਉਹ ਸਾਈਡਾਂ ਮਾ ਲੱਗ ਰਿਹਾ ਦੇਖ ਬਾਹਰ। ਇਹ ਉਹ ਗਿਰ ਜਾਗਾ ਨਹੀਂ ਪਾਣ ਲੱਗੇ ਪਾਣੀ ਜਾਂ ਪਾਵਾਗਾ। ਇਹ ਦੇਖ ਕੇ ਅੰਦਰ ਵੀ ਲੱਗਿਆ ਬਾਹਰਲੀ ਤੋਂ ਕਹਿ ਰਿਹਾ ਸਾਈਡਾਂ ਮਾ ਲੈ। ਲਾ ਤਲਾ ਕੇ ਪਾਣੀ। ਹਾਂ। ਹੈਂ?
दो पिप्पी का एको बार जाएगा।
ਦੋ ਕਿਉਂ? ਤਿੰਨ ਜਾਹਾਂਗੀ ਇਸ ਮਾ। ਟੁੱਲੂ ਪੰਪ ਜਿਤਨਾ ਪ੍ਰੈਸ਼ਰ ਮਾਰਾ, ਦੇਖ ਲੈ। ਹੈ ਨੀ?
पानी तो बहुत है यार।
ਹੈਂ?
पानी बहुत
ਹੈ। ਠੰਡਾ? ਠੰਡਾ ਤਾਂ ਹੋਣਾ ਹੀ ਹੈ, ਨੀਚੇ ਧਰਤੀ ਮਾ ਤੇ ਆ ਰਿਹਾ। ਨੀਚੇ ਠੰਡਾ ਰਹਾ।
बस, बस। हाँ, देखिए। ये बनी बात।
ਅੱਧਾ ਹੋਇਆ। ਪੂਰਾ ਭਰ ਕੇ ਪਾਈਂ ਡੱਬਾ, ਘੱਟ ਜ਼ਿਆਦਾ ਨਾ ਪਾਈਂ, ਕਮ ਜ਼ਿਆਦਾ ਹੋ ਜਾਏਗੀ ਦਵਾਈ ਕਾ।
कौन सा? भर के पा देते हैं, थोड़ा अच्छी रहता है, थोड़ी डाल लेते हैं बाद में।
ਲਓ ਜੀ, ਨਿਬੇੜਿਆ ਇਹ ਬਿਜਾਈ ਦਾ ਬਾਈ। ਬੀਜ ਲਿਆ 1.5 ਕਿੱਲਾ ਆਪਾਂ ਨੇ। ਤੇ ਬਾਕੀ ਹੁਣ ਦੇਖੂਗੇ ਸਵੇਰ ਨੂੰ ਜਿਹੜੇ ਖੋਲੇ ਵੇ ਆ, ਉਹਨਾਂ ਦਾ ਕਰੂੰਗੇ ਟਾਕਾ ਬੰਗਾਲਾ ਕੋਈ। ਵਜ਼ਨ ਬਹੁਤ ਹੈ। ਸੁਪਰ ਸੀਡਰ ਚ 4x4 ਨੂੰ ਵੀ ਚੱਕ ਦਿੰਦਾ, ਦੇਖ ਲਓ। ਆਹ ਦੇਖੋ। ਸੁੱਖੂ ਤੇ ਨਰੈਣ ਮੋਟਰਸਾਈਕਲ ਤੇ ਉਹ ਜਾ ਰਹੇ ਲੱਗ ਗਏ, ਲੰਘ ਗਏ ਇੱਧਰ। ਚਲੋ ਜੀ, ਇੱਧਰ ਆਪਣੀ ਬੈਂਗਣੀ ਵੀ ਹੋ ਗਈ ਤਿਆਰ। ਬੈਂਗਣੀ ਦੇਖੋ ਕਿੰਨੀ ਲੱਗੀ ਹੋਈ ਹੈ, ਆਹ ਦੇਖੋ। ਸਵੇਰ ਨੂੰ ਤੋੜੂੰਗੇ ਹੋਰ। ਬਹੁਤ ਉੱਤਰ ਰਹੀ ਹੈ ਹੁਣ ਤਾਂ ਬਈ। ਪਾਣੀ ਨਹੀਂ ਪਾਇਆ ਹੁਣ, 20 ਦਿਨ ਹੋ ਗਏ। ਤੇ ਇੱਧਰ ਇਹ 2 ਕਿੱਲਿਆਂ 'ਚ ਰਹਿ ਗਈਆਂ ਆਪਣੀਆਂ ਡੌਲਾਂ ਪਾਣੇ ਨੂੰ। ਅੱਜ ਯਾਦ ਹੀ ਨਹੀਂ ਰਹੀਆਂ ਡੌਲਾਂ ਪਾਣੀਆਂ। ਸੁੱਖੂ ਕਹਿਣ ਲੱਗ ਗਿਆ, "ਛੇਤੀ ਛੇਤੀ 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 ਸੁਪਰ ਸੀਡਰ ਲੈ ਕਹਿੰਦਾ ਮੈਂ, ਛੇਤੀ ਮਾਰ ਦੇ," ਕਹਿੰਦਾ, ਮੈਂ ਭੁੱਲ ਗਿਆ ਫਿਰ।
ਇਹ ਰਹਿ ਗਏ 2 ਕਿੱਲੇ। ਡੌਲਾਂ ਪਾਣੇ ਨੂੰ ਸਵੇਰ ਨੂੰ ਪਾਣੇ, ਪਹਿਲਾਂ ਡੌਲਾਂ ਦਾ ਹੀ ਨਿਬੇੜਦੇ ਹਾਂ ਸਵੇਰੀਓਂ। ਇੱਕ ਡੌਲਾਂ ਦਾ ਤੇ ਇੱਕ ਇਹਦੇ 'ਚ ਸਪਰੇਅ ਕਰਨੀ ਜਿਹੜਾ ਅੱਜ ਬੀਜਿਆ ਆਪਾਂ ਨੇ। ਬਾਕੀ ਇਹਨਾਂ 'ਚ ਵੀ ਲੱਗ ਗਈ ਜੰਮਣ ਬਾਈ। ਦੇਖ ਕੇ ਚੱਲਦੇ ਹਾਂ ਚਲੋ ਕਿੰਨੀ ਕੁ ਜੰਮੀ ਹੈ। ਲੱਗ ਗਈ ਚਮਕਣ। ਤਕਰੀਬਨ 2 ਕੁ ਦਿਨ ਚ ਸਾਰੀ ਨਿਕਲੇ ਆਊ ਲੱਗਦਾ। ਹਾਂ, ਆਹ ਦੇਖੋ ਕਿੰਨੀ ਦਿਖ ਰਹੀ ਹੈ। ਕਿਤੇ ਕਿਤੇ ਹਲੇ ਵੀ ਐਂ ਲੱਗਦਾ ਜਾਣੋ ਵੀ ਡੂੰਘੀ ਹੁੰਦੀ, ਇੰਨੀ ਉੱਪਰ ਚੱਕ ਚੱਕ ਕੇ ਬੀਜੀ ਹੈ।